ਚਤਰਨਗਰ ਪਿੰਡ ਦੇ ਵਿੱਚ ਤਿੰਨ ਕਤਲ ਹੋਏ ਨੇ, ਜਿੱਥੇ ਕਿ ਇੱਕ ਪ੍ਰਾਪਰਟੀ ਦਾ ਡਿਸਪਿਊਟ ਹੈ। ਇੱਕ ਬੈਂਗਲੌਰ ਦੀ ਕੰਪਨੀ ਹੈ, ਜਿਨ੍ਹਾਂ ਨੇ 350 ਕਿੱਲਾ ਇੱਥੇ ਉਹਨਾਂ ਦੀ ਜ਼ਮੀਨ ਹੈ। ਉਹਨਾਂ ਨੇ ਜਿਹੜਾ ਪ੍ਰੋਜੈਕਟ ਲਾਉਣਾ ਸੀ, ਉਹ ਨਹੀਂ ਲਾਇਆ ਤੇ ਅੱਗੇ ਅਲੱਗ-ਅਲੱਗ ਜ਼ਿਮੀਂਦਾਰਾਂ ਨੂੰ ਉਹਨਾਂ ਨੇ ਆਪਣੀ ਜਿਹੜੀ ਜ਼ਮੀਨ ਹੈ ਠੇਕੇ ਤੇ ਦਿੱਤੀ ਹੋਈ ਸੀ। ਇੱਕ ਠੇਕੇਦਾਰ ਜਿਹੜਾ ਸੀ, ਉਹਦੇ ਕੋਲ 150 ਬਿਘਾ ਜ਼ਮੀਨ ਸੀ। ਉਹਨੇ ਕੰਪਨੀ ਨੂੰ ਜਿਹੜੇ ਆਪਣੇ ਪੈਸੇ ਨਹੀਂ ਸੀ ਦਿੰਦਾ ਤੇ ਕੰਪਨੀ ਨੇ ਨਵਾਂ ਠੇਕੇਦਾਰ ਪਰਮਿੰਦਰ ਸਿੰਘ ਨੂੰ ਦੇਤੀ ਤੇ ਪੁਰਾਣੇ ਠੇਕੇਦਾਰ ਜਿਹਦੇ ਸੀ, ਉਹਨੇ ਜ਼ਮੀਨ ਤੋਂ ਕਬਜ਼ਾ ਨਹੀਂ ਛੱਡਿਆ। ਤੇ ਅੱਜ ਇੱਥੇ ਜ਼ਮੀਨ ਵਾਹੁੰਦਿਆਂ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਹੋ ਗਿਆ ਤੇ ਜਿਹਦੇ 'ਚ ਇੱਕ ਧਿਰ ਵੱਲੋਂ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਇੱਕ ਧਿਰ ਵੱਲੋਂ ਇੱਕ ਦੀ, ਤੇ ਬਾਕੀ ਦੋ ਬੰਦੇ ਇਹਦੇ 'ਚ ਇੰਜਰਡ ਨੇ, ਹਸਪੀਟਲ ਦਾਖਲ ਨੇ। ਅਸੀਂ FIR ਜਿਹੜੀ ਦਰਜ ਕਰ ਲਈ ਹੈ, ਅੱਗੇ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਤੇ ਜਿਹੜਾ ਇਹਨਾਂ ਦੇ ਵਿੱਚ ਹੋਰ ਕਿਹੜੇ ਕਿਹੜੇ ਬੰਦੇ ਨੇ ਵਿੱਚ ਨਾਲ ਸ਼ਾਮਲ, ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਲੈ ਕੇ ਆਵਾਂਗੇ।
ਵੈਪਨ ਸਰ ਕਿਹੜੇ ਯੂਜ਼ ਕੀਤੇ ਗਏ ਸੀਗੇ?
ਵੈਪਨ ਇਹਨਾਂ ਦਾ ਲਾਇਸੈਂਸੀ ਵੈਪਨ ਸੀ, ਜਿਹੜੇ ਹੈਗੇ ਆ ਲਾਇਸੈਂਸੀ ਵੈਪਨ ਸੀ, ਉਹ ਯੂਜ਼ ਕੀਤਾ ਨੇ। ਦੂਜੇ ਪਾਸੇ ਜਿਹੜੇ ਬੰਦੇ ਨੂੰ ਮਾਰਿਆ, ਉਹ ਸ਼ਾਰਪ ਵੈਪਨ ਸੀ, ਉਹਨਾਂ ਦੇ ਨਾਲ ਜਿਹੜਾ ਮਾਰਿਆ।